ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ 'ਚ ਨਵਾਂ ਲੋਕ ਗੀਤ ਲੈ ਕੇ। ਇਹ ਮੈਨੂੰ ਭੈਣ ਸਰਜੀਤ ਕੌਰ ਬਰਾੜ ਅਮਰੀਕਾ ਤੋਂ ਉਹਨਾਂ ਨੇ ਸਿਫਾਰਸ਼ ਕੀਤੀ ਹੈ ਬਈ ਮੈਨੂੰ ਜੀ। ਉਹਨਾਂ ਨੇ ਪਹਿਲਾਂ ਹੀ ਮੈਂ ਉਹਨਾਂ ਦੀ ਸਿਫਾਰਸ਼ ਪੂਰੀ ਕੀਤੀ ਹੈ, ਅੱਜ ਵੀ ਫਿਰ ਮੈਂ ਉਹਨਾਂ ਦੀ ਸਿਫਾਰਸ਼ ਪੂਰੀ ਕਰਨ ਲੱਗੀ ਹਾਂ। ਮੈਂ ਕਿਹਾ ਸੀ, ਭੈਣ, ਮੈਂ 2-4 ਦਿਨ 'ਚ ਤੇਰਾ ਇਹ ਗੀਤ ਪਾ ਦੂੰਗੀ ਤੇ ਆਰਾਮ ਨਾਲ ਸੁਣ ਲਈ। ਤੇ ਸੁਣੋ, ਉਹਨਾਂ ਨੇ ਫਿਰ ਮੈਨੂੰ ਆਪ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਵਿੱਚ ਪਾਉਣਾ। ਤੇ ਮੈਂ ਕਿਹਾ ਥੋੜ੍ਹਾ ਮੋਟਾ ਚੇਂਜ ਹੋ ਜਾਂਦੀ ਨਾ। ਉਹ ਕਹਿੰਦੀ ਤੁਸੀਂ ਪਾ ਦਿਓ ਬਸ, ਜੇ ਮਰਜ਼ੀ ਮੇਰਾ ਗੀਤ ਪਾਇਓ। ਇਹ ਦਿਓਰ ਭਰਜਾਈ ਦਾ ਗੀਤ ਹੈ, ਹੈ ਨਾ? ਤੇ ਲੈ ਤੁਸੀਂ ਫਿਰ ਮੈਂ ਹੁਣ ਜਦੋਂ ਵਿਆਖਿਆ ਕਰੂੰ ਤਾਂ ਵੀਡੀਓ ਆਪਣੀ ਲੰਬੀ ਹੋ ਜੂਗੀ, ਹੈ ਨਾ? ਤੇ ਲੈ ਸੁਣੋ ਫਿਰ ਇਸ ਗੀਤ ਨੂੰ। ਜਿਹੜਾ ਮੈਂ ਨੁਕਤਾ ਪਾਊਂ ਉਹ ਸੰਗ੍ਰਹਿਣੀ ਦੂਰ ਕਰੋ। ਬਾਰ-ਬਾਰ ਜਦ ਬੰਦਾ ਖਾ ਪੀ ਲੈਂਦਾ, ਉਹਦੀ ਜਾਣਾ ਪੈਂਦਾ, ਹੈ ਨਾ? ਉਹ ਨੁਕਤਾ ਪਾਊਂਗੀ। ਤੇ ਹੁਣ ਪਹਿਲਾਂ ਤੁਸੀਂ ਸੁਣੋ, ਇਹ ਪਿਆਰਾ ਜਿਹਾ ਲੋਕ ਗੀਤ ਹੈ। ਲੈ ਆਓ ਫਿਰ ਲਾਈਏ ਰੌਣਕਾਂ, ਸਾਡੇ ਨਾਲ ਗਾਓ ਇਸ ਗੀਤ ਨੂੰ। ਦਿਓਰਾ ਵੇ, ਵੇ ਭਾਬੋ ਪਾਣੀਆਂ ਨੂੰ ਚੱਲੀਏ, ਵੇ ਭਾਬੋ ਪਾਣੀਆਂ ਨੂੰ ਚੱਲੀਏ, ਨਦੀਆਂ ਦੇ ਡੂੰਘੇ ਜੇ ਸਰਵੇ, ਵੇ ਭਾਬੋ ਪਾਣੀਆਂ ਨੂੰ ਚੱਲੀਏ, ਨਦੀਆਂ ਦੇ ਡੂੰਘੇ ਜੇ ਸਰਵੇ। ਦਿਓਰਾ ਵੇ, ਵੇ ਭਾਬੋ ਪਰ ਕਰ ਆਈ, ਵੇ ਭਾਬੋ ਪਰ ਕਰ ਆਈ, ਕੰਡਾ ਵੱਜਾ ਜੋਰਾਵਰ ਵੇ, ਵੇ ਭਾਬੋ ਪਰ ਕਰ ਆਈ, ਕੰਡਾ ਵੱਜਾ ਜੋਰਾਵਰ ਵੇ। ਦਿਓਰਾ ਵੇ, ਵੇ ਭਾਬੋ ਮਰ ਮਰ ਜਾਵੇ, ਵੇ ਭਾਬੋ ਲੀਫ ਲੀਫ ਜਾਵੇ, ਵੈਦ ਲਿਆ ਰਾਜੀ ਕਰ ਵੇ। ਵੇ ਭਾਬੋ ਮਰ ਮਰ ਜਾਵੇ, ਵੈਦ ਲਿਆ ਰਾਜੀ ਕਰ ਵੇ। ਭਾਬੋ ਨੀ ਵੈਦ ਲਿਆਵਾਂ, ਤੇਰਾ ਕੰਡਾ ਕਢਾਵਾਂ, ਨੀ ਤੇਰਾ ਕੰਡਾ ਕਢਾਵਾਂ, ਪੀੜ ਲਵਾਂ ਤੇਰੀ ਜਰਨੀ, ਨੀ ਤੇਰਾ ਕੰਡਾ ਕਢਾਵਾਂ, ਪੀੜ ਲਵਾਂ ਤੇਰੀ ਜਰਨੀ। ਦਿਓਰਾ ਵੇ ਪੇਕੇ ਜਾਵਾਂ, ਤੈਨੂੰ ਸਾਕ ਲਿਆਵਾਂ, ਵੇ ਤੈਨੂੰ ਸਾਕ ਲਿਆਵਾਂ, ਵਸਦਾ ਕਰਾਂ ਤੇਰਾ ਘਰ ਵੇ। ਵੇ ਤੈਨੂੰ ਸਾਕ ਲਿਆਵਾਂ, ਵਸਦਾ ਕਰਾਂ ਤੇਰਾ ਘਰ ਵੇ। ਨਾਈ ਕੰਡਾ ਕੱਢੇ ਤੇ ਦਿਓਰ ਕਢਾਵੇ, ਮਾਹੀ ਆ ਗਿਆ ਜ਼ੋਰਾਵਰ ਵੇ। ਵੇ ਦਿਓਰ ਕੰਡਾ ਕਢਾਵੇ, ਮਾਹੀ ਆ ਗਿਆ ਜ਼ੋਰਾਵਰ ਵੇ। ਪੰਜ ਸੱਤ ਜੁੱਤੀਆਂ ਦਿਓਰ ਦੇ ਵੱਜੀਆਂ, ਨਾਈ ਭੱਜਿਆ ਜੁੱਤੀ ਛੱਡ ਵੇ। ਵੇ ਦਿਓਰ ਕੰਡਾ ਕਢਾਵੇ, ਨਾਈ ਭੱਜਾ ਜੁੱਤੀ ਛੱਡ ਵੇ।
ਭਾਬੋ ਨੀ ਨੀ ਇੱਕ ਗੱਲ ਜੇ ਕਰੀਏ, ਨੀ ਇੱਕ ਗੱਲ ਜੇ ਕਰੀਏ, ਡਰ ਵੀਰੇ ਦਾ ਨੀ ਮਾਰੇ, ਨੀ ਆਪਾਂ ਗੱਲ ਜੇ ਕਰੀਏ, ਡਰ ਵੀਰੇ ਦਾ ਨੀ ਮਾਰੇ। ਦਿਓਰ ਵੇ ਗੱਲ ਜੇ ਕਰੀਏ, ਕਦੇ ਵੀ ਨਾ ਡਰੀਏ, ਦਮ ਲੱਗੇ ਸਾਂਝੇ ਘਰ ਵੇ, ਵੇ ਆਪਾਂ ਕਦੇ ਵੀ ਨਾ ਡਰੀਏ, ਰਲ ਮਿਲ ਹੱਸ ਹੱਸ ਬਸੀਏ, ਵੇ ਆਪਾਂ ਕਦੇ ਵੀ ਨਾ ਡਰੀਏ, ਰਲ ਮਿਲ ਹੱਸ ਹੱਸ ਵਸੀਏ। ਲਓ ਜੀ, ਗੀਤ ਹੋਇਆ ਪੂਰਾ। ਤੇ ਵਿਚਾਰੇ ਨੇ ਉਹੀ ਖੌਂਸਲੇ ਖਾ ਲਏ। ਫਿਰ ਉਹ ਜਨਾਨੀਆਂ ਘਰ ਪੱਟ ਦੇਣ, ਜਨਾਨੀਆਂ ਰੱਖ ਲੈਣ। ਕਹਿੰਦੀ ਹੁਣ ਮੈਂ ਤੇਰੇ ਨਾਲ ਹੀ ਰਹਿਣਾ ਬਸ, ਆਪਾਂ ਡਰਦੇ ਹੀ ਨਹੀਂ। ਨਹੀਂ ਤਾਂ ਉਹ ਚੰਗੀ ਭਲੀ ਉਹਨੂੰ ਸਾਕ ਲਿਆਉਂਦੀ ਸੀ ਤੇ ਉਹਨੇ ਉਹੀ ਸ਼ੱਕ ਕਰ ਲਿਆ, ਹੈ ਨਾ, ਤੇ ਫਿਰ ਉਹ ਵਿਗੜ ਗਈ। ਤੇ ਇਸ ਤਰ੍ਹਾਂ ਮਤਲਬ ਸਮਝ ਲੈਣਾ ਚਾਹੀਦਾ ਸਭ ਦੀਆਂ ਭਾਵਨਾਵਾਂ ਨੂੰ। ਤੇ ਇਹ ਗੀਤ ਦੱਸਦਾ ਤੇ ਤੁਹਾਨੂੰ ਵੀ ਸਮਝ ਆ ਗਈ ਹੋਣੀ ਗੀਤ 'ਚ, ਹੈ ਨਾ, ਕਿੱਥੇ ਤਾਂ ਦਿਓਰ ਨੂੰ ਸਾਕ ਕਰਾਉਂਦੀ ਸੀ ਤੇ ਉਹਨੇ ਉਹੀ ਆ ਕੇ ਉਹਨਾਂ ਦੇ ਘੋਂਸਲੇ ਮਾਰਤੇ।
ਕਿੱਥੇ ਆਪਦਾ ਘਰ ਵਸਾਉਣ ਫੇਰੇ ਪੈ ਗਈ।
ਹਾਂ ਹਾਂ, ਫਿਰ ਉਹ ਕਹਿੰਦੀ ਹੁਣ ਆਪਾਂ ਡਰਦੇ ਹੀ ਨਹੀਂ ਹੈਗੇ। ਇਹ ਜਨਾਨੀਆਂ ਨੂੰ ਤਾਂ ਸਮਝਣਾ ਬਹੁਤ ਔਖਾ ਹੈ, ਸਾਡੀ ਜਾਤ ਬਹੁਤ ਭੈੜੀ ਹੈ। ਹਾਂ, ਜਨਾਨੀ ਘਰ ਨੂੰ ਵਸਾ ਦੇ, ਜਨਾਨੀ ਪੱਟ ਦੇ। ਆਦਮੀ ਤਾਂ ਵਿਚਾਰੇ ਦੇਵਤੇ ਹੁੰਦੇ ਨੇ, ਇਹ ਤਾਂ ਵਿਚਾਰਿਆਂ ਨੂੰ ਫਿਰ ਇੱਕ ਦੋ ਪੜਾਂ ਦੇ ਵਿਚਾਲੇ ਹੁੰਦੇ, ਨਾ ਉੱਧਰ ਹੋਣ ਜੋਗੇ, ਨਾ ਮਾਂ ਬੰਨੀ, ਨਾ ਭੈਣ ਬੰਨੀ, ਨਾ ਸਾਨੂੰ ਫਿਰ ਜਨਾਨੀ ਬੰਨੀ ਹੋਣਾ ਪੈ ਜਾਂਦਾ। ਆਪਾਂ ਆਮ ਹੀ ਦੇਖਦੇ ਹਾਂ, ਹੈ ਨਾ। ਤੇ ਚਲੋ ਆ ਜਾਓ ਫਿਰ ਹੁਣ ਆਪਾਂ ਰੰਗ ਨੁਕਤੇ ਵੱਲ, ਤੰਦਰੁਸਤੀ ਵੱਲ। ਉਹ ਮੈਂ ਦੱਸਿਆ ਤੁਹਾਨੂੰ ਸੰਗ੍ਰਹਿਣੀ ਵਾਸਤੇ, ਤੁਸੀਂ ਕਾਪੀ ਪੈਨਸਲ ਚੱਕ ਲਈ ਨਾ, ਪਤਾ ਕੀ ਲੈਣਾ ਤੁਸੀਂ? ਤੇ ਇੱਕ ਅਲਸੀ ਦੇ 6 ਚਮਚੇ ਲੈਣੇ ਆ, ਚਮਚਾ ਲੈ ਲਓ ਟੀਸਪੂਨ ਆਪਣਾ, 6 ਚਮਚੇ ਅਲਸੀ। ਜਿਹੜੀ ਅਲਸੀ ਹੈ ਨਾ, ਉਹਦੇ ਬਹੁਤ ਗੁਣ ਨੇ। ਤੇ ਜੀਰਾ 3 ਚਮਚੇ, ਦੁੱਧ ਆ, ਸੁੰਢ 1.5 ਚਮਚਾ, ਹੈ ਨਾ। ਇਹ ਤਿੰਨੇ ਚੀਜ਼ਾਂ ਨੂੰ ਤੁਸੀਂ ਮਿਲਾ ਲਓ ਤੇ ਇਹਨਾਂ ਦਾ ਪਾਊਡਰ ਬਣਾ ਲਓ। ਬਣਾ ਲਿਆ? ਅੱਧਾ ਚਮਚਾ ਸਵੇਰੇ ਖਾਣੇ ਤੋਂ ਪਹਿਲਾਂ ਤੇ ਅੱਧਾ ਚਮਚਾ ਹੀ ਸ਼ਾਮ ਨੂੰ ਖਾਣੇ ਤੋਂ ਬਾਅਦ ਲਓ। ਇਹ ਪ੍ਰਯੋਗ ਬਿਨਾਂ ਨਾਂਗੇ 3 ਮਹੀਨੇ ਕਰੋ ਹਰ ਹਾਲਤ ਨਾਲ, ਤਾਂ ਤੁਹਾਡਾ ਮੋਟਾਪਾ ਘਟੂਗਾ, ਨਾਲੇ ਬਾਰ-ਬਾਰ ਸ਼ੌਚ ਜਾਣ ਦੀ ਜਿਹੜੀ ਬਿਮਾਰੀ ਆ ਉਹ ਜਲਦੀ, ਸੰਗ੍ਰਹਿਣੀ ਉਹ ਜਲਦੀ ਠੀਕ ਹੋ ਜੂ। ਲਿਖ ਲਿਆ ਤੁਸੀਂ? ਦੂਜਾ ਨੁਕਤਾ ਇੱਕ ਹੋਰ ਸੰਗ੍ਰਹਿਣੀ ਵਾਸਤੇ, ਇਹ ਵੀ ਸੁਣ ਲਓ, ਆਚਾਰੀਆ ਬਾਲ ਕ੍ਰਿਸ਼ਨ ਨੇ ਦੱਸਿਆ ਹੋਇਆ। ਇਹ ਹੈਗਾ, ਤੁਸੀਂ ਬਈ ਬਿਲ ਗੁੱਦਾ, ਬਿਲ ਦਾ ਗੁੱਦਾ ਸੁੱਕਿਆ ਹੋਇਆ ਲੈ ਲਓ 100 ਗ੍ਰਾਮ, ਪੰਸਾਰੀ ਤੋਂ ਲਿਆਓ ਬਿਲ ਦਾ ਗੁੱਦਾ 100 ਗ੍ਰਾਮ, ਤੇ ਇਹ ਸੌਂਫ 25 ਤੋਂ 30 ਗ੍ਰਾਮ ਲੈ ਲਓ, ਲੈ ਲਈ। ਭੰਗ 20 ਗ੍ਰਾਮ ਲੈ ਲਈ, ਭੰਗ ਦੇ 20 ਉਹੀ। ਤੇ ਇਹ ਤਿੰਨਾਂ ਚੀਜ਼ਾਂ ਦਾ ਪਾਊਡਰ ਬਣਾ ਲਓ। ਸਵੇਰੇ ਸ਼ਾਮ ਇੱਕ ਇੱਕ ਚਮਚਾ ਪਾਣੀ ਨਾਲ ਲਓ ਤਿੰਨਾਂ ਦਾ ਪਾਊਡਰ, ਸੰਗ੍ਰਹਿਣੀ ਦੂਰ ਹੋਵੇਗੀ। ਇਹ ਸੌਖਾ ਲੱਗਦਾ ਇਹ ਬਣਾ ਲਓ, ਉਹ ਦੂਜਾ ਸੌਖਾ ਲੱਗਦਾ ਦੂਜਾ ਬਣਾ ਲਓ। ਇਹ ਮੇਰਾ ਖਿਆਲ ਹੈ ਵੀ ਜ਼ਿਆਦਾ ਸੌਖਾ ਹੈ। ਤੁਸੀਂ ਜਾ ਕੇ ਪੰਸਾਰੀ ਦੇ ਲਿਆਓਗੇ 100 ਗ੍ਰਾਮ ਗੁੱਦਾ ਬਿਲ ਦਾ ਤੇ ਸੌਂਫ 25-30 ਗ੍ਰਾਮ, ਭੰਗ 20 ਗ੍ਰਾਮ, ਤੇ ਇਹ ਤਿੰਨੇ ਚੀਜ਼ਾਂ ਪਾਊਡਰ ਬਣਾ ਲਓ। ਸਵੇਰੇ ਸ਼ਾਮ ਇੱਕ ਇੱਕ ਚਮਚਾ ਲਓ ਪਾਣੀ ਨਾਲ, ਤੁਹਾਡੀ ਸੰਗ੍ਰਹਿਣੀ ਦੂਰ ਹੋ ਜੂ। ਉਹਦੇ ਨਾਲ ਮੋਟਾਪਾ ਵੀ ਘਟੂ ਉਤਲੇ ਨੁਕਤੇ ਨਾਲ, ਹੈ ਨਾ। ਜਿਹੜਾ ਤੁਸੀਂ ਕਰਨਾ ਉਹ ਕਰਕੇ ਦੇਖ ਲਓ। ਤੇ ਲਓ, ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਤੇ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫਿਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫਿਰ ਤੁਹਾਡੇ ਦਰਸ਼ਨ ਕਰਾਂਗੇ।